ਲਓ ਬਾਈ ਜੀ, ਜਿਹੜਾ ਆਲੋ ਭੱਟੀ ਦਾ ਟੂਰਨਾਮੈਂਟ ਹੋਇਆ, ਇਹਦੇ ਵਿੱਚ ਜਿਹੜਾ ਹੈਗਾ ਆ ਤਿੰਨ ਹਿੱਸਿਆਂ ਦੇ ਵਿੱਚ ਬਾਜੀ ਸੀ ਤੇ ਤੀਜਾ ਇਨਾਮ ਜਿਹੜਾ ਹੈਗਾ ਮਣੀ ਡੱਡੀਆਂ ਗੋਰੂ ਵੀਰ ਹਰਸੀ ਪਿੰਡ ਤੋਂ ਇੱਥੇ ਪੁੱਜਿਆ ਆ।
ਹਾਂਜੀ, ਤੀਜੇ ਨੰਬਰ ਤੇ ਆ। ਹਾਂ,
ਠੀਕ ਹੈ ਜੀ, ਇਹਨਾਂ ਦਾ ਬਣਿਆ ਹੈਗਾ ਆ ਇਹ ਨੌਂ ਹਜ਼ਾਰ ਰੁਪਏ ਤੇ ਨਾਲ ਕੱਪ ਆ ਬਾਈ ਹੁਣਾਂ ਨੂੰ ਜੀ। ਬਹੁਤ ਬਹੁਤ ਮੁਬਾਰਕਾਂ ਬਾਈ। ਤੇ ਦੂਜਾ ਇਨਾਮ ਬਾਈ ਜੀ ਆਪਣਾ Virat Pigeon Club ਵਿਸ਼ਾਲ ਕਲੋਤਾ ਬਣਿਆ ਹੈ ਜੀ। ਹੋਵੋ ਨਾਲ ਚਲੋ, ਕੋਈ ਨਾ ਕੋਈ ਨਾ ਫੜ ਲਾ ਵਿੱਕੇ ਭਾਜੀ, ਉਹ ਭਾਜੀ ਹੋਵੋ ਨਾਲ, ਹਰਜੀਤ ਭਾਜੀ। ਇਹ ਆਪਣੇ
ਦੂਜੇ ਨੰਬਰ ਦੇ ਨਾਮ।
ਇਹ ਜੀ ਆਪਣੇ ਜਿੰਨੇ ਵੀ ਹੈਗੇ ਨੇ, ਇਹ Virat Pigeon Club ਵੱਲੋਂ ਜਿਹੜਾ ਦੂਜਾ ਇਨਾਮ ਆ, ਜਿਹਦੀ ਰਾਸ਼ੀ ਨਾਲ ਹੈਗੀ ਆ ਵੀਹ ਹਜ਼ਾਰ ਰੁਪਏ ਜੀ।
ਫੜ ਲੈ ਬਈ।
ਤਾੜੀਆਂ ਬਈ।
ਵੀਹ ਹਜ਼ਾਰ ਰੁਪਏ ਜਿਹੜੀ ਰਾਸ਼ੀ ਆ ਜੀ ਦੂਜੇ ਇਨਾਮ ਦੀ ਹੈਗੀ ਸੀ। ਬਹੁਤ ਬਹੁਤ ਮੁਬਾਰਕਾਂ ਬਾਈ ਜੀ। ਤੇ ਪਹਿਲਾ ਇਨਾਮ ਆ ਜਿਹੜਾ ਬਾਈ ਜੀ ਹਰਮਨ ਖੋਖਰ।
ਹੋਵੋਗਾ।
ਆ ਆ ਆ ਜਾਓ, ਫੜੋ ਨਾਲ।
ਚਲੋ ਬਾਬੂ ਜੀ।
ਇਹ ਬਾਈ ਜੀ ਆ ਪਹਿਲਾ ਇਨਾਮ ਹਰਮਨ ਖੋਖਰ ਤੇ ਨਾਲ ਬਾਈ ਹੈਗਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ।
ਇਹ ਲਓ ਜੀ।
ਤਾੜੀਆਂ ਬਈ।
ਤੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਵਧੀਆ ਕਬੂਤਰ ਉੱਡਿਆ, ਪਿੰਜਰੇ 'ਚ ਪਾਇਆ ਹੋਇਆ ਬਾਈ ਉਹਨਾਂ ਨੇ ਨਾਲ ਹੀ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਬਹੁਤ ਬਹੁਤ ਮੁਬਾਰਕਾਂ ਭਰਾ ਸਾਰੇ ਵੀਰਾਂ ਨੂੰ ਜੀ। ਤੇ ਬਹੁਤ ਵਧੀਆ ਬਾਜੀ ਹੋਈ। ਪਿੰਡ ਦੇ ਕਲੱਬ ਦੇ ਮੈਂਬਰਾਂ ਦਾ, ਸ਼ੋਕੂ ਪ੍ਰਵਾਨ, ਗੀਕਾ ਭਾਜੀ ਤੇ ਭਾਜੀ ਹੁਣੀ ਜਿੰਨੇ ਵੀ, ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਪਤਾ, ਸਾਰਿਆਂ ਨੇ ਬਹੁਤ ਵਧੀਆ ਸਹਿਯੋਗ ਕੀਤਾ ਤੇ ਪਿੰਡ ਵੱਲੋਂ ਬਹੁਤ ਵਧੀਆ ਬਾਜੀ ਹੋਈ। ਤੇ ਸਾਰੇ ਜਿੰਨੇ ਵੀ ਆਪਣੇ ਭਰਾ ਨੇ, ਵੀਰ ਨੇ, ਇਹ ਆਪਣੇ ਸ਼ੋਕੂ ਭਾਜੀ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਆਪਣੇ ਕੋਲ ਦੋ ਵਿਸ਼ੇਸ਼ ਸਨਮਾਨ ਵੀ ਨੇ, ਉਹ ਵੀ ਆਪਾਂ ਤੁਹਾਨੂੰ ਜਿਹੜਾ ਹੈਗਾ ਦੱਸ ਦਿੰਨੇ ਆ। ਕੋਈ ਨਹੀਂ।
ਕੀ ਕਹਿੰਦੇ ਬਣਾ ਰਹੇ?
ਉੱਥੇ ਬੋਲੀ ਜਾ, ਬੋਲਣਾ ਤਾਂ ਤੂੰ ਹੀ ਆ।
ਬੋਲਣ ਵਾਲਾ ਕੋਈ ਨਹੀਂ।
ਇਹ ਬਾਈ ਜੀ ਆਪਣੇ ਆਲੋ ਭੱਟੀ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਪਿੰਡ ਵਾਸੀ ਵੀਰ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਜਿਹੜੀ ਬਾਜੀ ਜਿਹੜੀ ਆ ਬਹੁਤ ਹੀ ਵਧੀਆ ਹੋਈ ਹੈ ਜੀ। ਟੋਟਲ ਜਿਹੜੇ ਹੈਗੇ ਬੱਤੀ ਕਬੂਤਰ ਉੱਡੇ ਸੀ ਤੇ ਲਗਭਗ ਚਾਰ ਸਾਢੇ ਚਾਰ ਵਜੇ ਦੇ ਕਰੀਬ ਹੈ ਨਾ, ਚਾਰ ਪੰਜਾਹ ਤੇ ਜਿਹੜਾ ਹੈਗਾ ਆ ਫੈਸਲਾ ਹੋ ਗਿਆ।
ਹਾਂ,
ਪਹਿਲਾ ਇਨਾਮ ਹਰਮਨ ਪੱਖੋਵਾਲ ਤੇ ਦੂਜਾ ਇਨਾਮ ਜਿਹੜਾ ਹੈਗਾ ਆ ਵਿਸ਼ਾਲ ਕਲੋਤਾ ਤੇ ਤੀਸਰਾ ਇਨਾਮ ਜਿਹੜਾ ਹੈਗਾ ਆ
ਮਣੀ ਡੱਡੀਆਂ, ਮਣੀ ਡੱਡੀਆਂ।
ਮਣੀ ਡੱਡੀਆਂ ਦੇ ਨਾਂ ਤੇ ਗੁਰੂ ਵੀਰ ਨੇ ਕਬੂਤਰ ਛੱਡਿਆ ਹੈ ਹਰਸ਼ੀ ਪਿੰਡ ਵਾਲੇ ਨੇ। ਤੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ।
ਪਹਿਲੇ ਨੂੰ ਜੀ ਨਾਲ ਫਰਾਟਾ ਪੱਖਾ ਸੀ, ਕੱਪ ਸੀ ਤੇ ਨਾਲ ਪੈਂਤੀ ਹਜ਼ਾਰ ਰੁਪਏ। ਤੇ ਦੂਜੇ ਇਨਾਮ ਵਾਲੇ ਆ ਜਿਹੜੇ ਹੈਗੇ ਬਾਈ, ਤੇ ਜਿਹੜਾ ਪਹਿਲੇ ਵਾਲੇ ਤੀਜੇ ਵਾਲਿਆਂ ਨੂੰ ਕੱਲਾ ਕੱਪ ਸੀ ਤੇ ਦੂਜੇ ਇਨਾਮ ਦੇ ਵਿੱਚ ਜਿਹੜਾ ਛੱਤ ਵਾਲਾ ਪੱਖਾ ਤੇ ਨਾਲ ਕੱਪ ਸੀ ਜੀ। ਤੇ ਜਿੰਨੇ ਵੀ ਭਰਾ ਇੱਥੇ ਆਏ ਨੇ, ਬਹੁਤ ਵਧੀਆ ਸਹਿਯੋਗ ਕੀਤਾ ਸਾਰੇ ਦੇ ਸਾਰੇ ਭਰਾਵਾਂ ਨੇ। ਫੇਰ ਇੱਕ ਵਾਰ ਸਾਰੇ ਭਰਾਵਾਂ ਦਾ ਜਿਹੜਾ ਹੈਗਾ ਬਾਈ ਜੀ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਪਿੰਡ ਦੀ ਪੰਚਾਇਤ ਕਲੱਬ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।